ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਪ੍ਰੋਗਰਾਮ ਸੀਗਾ 2.5 ਘੰਟੇ ਰੇਲਾਂ ਰੋਕਣ ਦਾ ਫਲੋਰਸ ਰੇਲਵੇ ਸਟੇਸ਼ਨ ਤੇ ਸਾਡਾ ਫਗਵਾੜਾ ਏਰੀਆ ਫਲੋਰ ਏਰੀਆ ਸਤਲੋ ਤੇ ਇਧਰ-ਇਧਰ ਵਾਲਾ ਏਰੀਆ ਸਾਡਾ ਜਿੰਨੇ ਵੀ ਮੇਰੇ ਵੀਰ ਨੇ ਉਹਨਾਂ ਨੇ ਵੱਧ ਚੜ ਕੇ ਸਹਿਯੋਗ ਕੀਤਾ ਤੇ ਇੱਥੇ ਆਪਣੀ ਹਾਜ਼ਰੀ ਲਵਾਈ ਹੈ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਕਿ ਜਿਹੜੇ ਕਹ ਰਹੇ ਸਾਡਾ ਝੋਨਾ ਨਹੀਂ ਵਿਕਦਾ ਝੋਨਾ ਨਹੀਂ ਚੱਕਰੇ ਸਾਨੂੰ ਅੱਜ ਇਹ ਸਮਾਂ ਆ ਗਿਆ ਹੈ ਕਿ ਇਕੱਠੇ ਹੋਣਾ ਪੈਣਾ ਹੈ ਮਤਲਬ ਕੋਲੇ ਜਿਓਗੇ ਮੋਦੀ ਨੇ ਤੇ ਇਹਨੇ ਕਾਨੂੰਨ ਵਾਪਸ ਕਰ ਲੈਨੇ ਉਹਨਾਂ ਨੇ ਐਦਾਂ ਦੀਆਂ ਪਾਲਿਸੀਆਂ ਲੈ ਆਉਣ ਲੱਗੇ ਨੇ ਵੀਰ ਮੇਰੇਓ ਕਿ ਤੁਹਾਨੂੰ ਇੰਨਾ ਓਕੇ ਕਰ ਦੇਣਾ ਤੁਹਾਨੂੰ ਘਰਾਂ 'ਚ ਬੰਦ ਕਰ ਦੇਣਾ ਮਤਲਬ ਕੀ ਘਰਾਂ 'ਚ ਕਿਉਂ ਬੰਦ ਕਰ ਦੇਣਾ ਚੋਲ ਨਹੀਂ ਚੁੱਕੇ ਚੋਲ ਨਹੀਂ ਚੁੱਕੇ ਉਹਦੇ 'ਚ ਕੀ ਹੋਇਆ ਸੈਲਰ ਨਾਲ ਓਕੇ ਆੜਦੀ ਓਕੇ ਲਾਸਟ ਹੈਂਡ ਤੇ ਜੀਵੀਦਾਰੀ ਓਕੇ ਹਾਂਜੀ ਬਾਈ ਬਸ ਮਜ਼ੂਰ ਇੱਕੋ ਸਾਡਾ ਇੱਕ ਜਿੰਦਾਬਾਦ ਸਾਡਾ ਇੱਕ ਜਿੰਦਾਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਨਾਮ ਸਿੰਘ ਸਾਹਿਬ ਜਮਉ ਸਖਤਰ ਭਾਰਤੀ ਕਿਸਾਨ ਜੂਨ ਨੂੰ ਦੁਆਬਾ ਅੱਜ ਜਿਹੜਾ 2 ਘੰਟੇ ਲਈ ਸਾਰੇ ਦੇਸ਼ ਵਿੱਚ ਦੇਲ ਵਿੱਚ ਟਿਕਾ ਜਾਮ ਕੀਤਾ ਜਾ ਰਿਹਾ ਉਹਦੇ ਚ ਰੋਸ ਪ੍ਰਗਟ ਕੀਤਾ ਜਾ ਰਿਹਾ ਜਿਹੜੀ ਲਖੀਮਪੁਰ ਖੇਰੀ ਦੀ ਘਟਨਾ ਵਾਪਰੀ ਸੀ ਜਿਹਦੇ ਚ ਅਜੇ ਮਿਸ਼ਰਾ ਟੈਨੀ ਦੇ ਬੇਟੇ ਤੇ ਗੱਡੀਆਂ ਹਟ ਕਿਸਾਨਾਂ ਨੂੰ ਕਰਨ ਕੇ ਸ਼ੇਰ ਕੀਤਾ ਉਹਦੇ ਕਾਤਲਾਂ ਨੂੰ ਅਜੇ ਤੱਕ ਸਾਬ ਨਹੀਂ ਮਿਲਿਆ ਤੇ ਪੀੜਤਾਂ ਨੂੰ ਕੋਈ ਕਸਫ ਨਹੀਂ ਮਿਲਿਆ ਕਾਤਲਾਂ ਨੂੰ ਸਜ਼ਾਵਾ ਨਹੀਂ ਮਿਲੀਆਂ ਉਹ ਇਨਸਾਫ ਲੈਣ ਲਈ ਔਰ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਕਹਿ ਰਿਹਾ ਜੀ ਬੋਲੋ ਜਿਹੜੀਆਂ 12 ਕਿਸਾਨੀ ਮੰਗਾਂ ਲਈ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਲੋਰੀ ਦੇ ਉਹਨਾਂ ਮੰਗਾਂ ਨੂੰ ਪਰਵਾਣ ਕਰੋ ਲਈ ਸਰਕਾਰ ਸੁਤੀ ਹੋਈ ਨੂੰ ਜਗੋਣ ਲਈ ਜਿਹੜਾ ਅੱਜ ਦਾ ਰੋਸ ਪ੍ਰਟਾਵਾ ਸਿਰਫ ਸੰਕੇਤਕ ਤੌਰ ਤੇ ਕੀਤਾ ਜਾ ਰਿਹਾ ਤਾਂ ਕਿ ਦੂਜੀ ਕੋਈ ਸਰਕਾਰ ਤਾਂ ਕੋਈ ਸਾਡੀ ਗੱਲ ਦੀ ਆਵਾਜ਼ ਪਹੁੰਚੇ ਜੀ ਇਹ ਤੁਹਾਡੀ ਸਰਕਾਰ ਮੰਨ ਲਈ ਨਹੀਂ ਕੋਸੀ ਯਾਤਰੀਆਂ ਨੂੰ ਪਰੇਸ਼ਾਨ ਕਰਦੇ ਹੱਕ ਵਿੱਚ ਨਹੀਂ ਅੱਜ ਦਾ ਸੰਕੇਤਕ ਕਰਨਾ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਨਹੀਂ ਸੁਣ ਰਹੀ ਜਿਹੜੀਆਂ ਮੰਗਾਂ ਮੰਨਣ ਦਾ ਐਲਾਨ ਸਰਕਾਰ ਨੇ ਕੀਤਾ ਉਹਦੇ ਤੋਂ ਸਰਕਾਰ ਮੁਲਕਰ ਹੋ ਕੇ ਭੱਜ ਰਹੀ ਆ ਸਰਕਾਰ ਨੂੰ ਜਗਾਉਣ ਲਈ ਔਰ ਲੋਕਾਂ ਦੇ ਵਿੱਚੋਂ ਲੋਲੋ ਨੂੰ ਉੱਚਾ ਚੱਕਣ ਲਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇਹ ਗੋਲਣ ਦੀ ਜੜਦੀ ਗੱਲਾਂ ਲਈ ਸ਼ੰਭੂ ਤੇ ਖਰਵਾਰੀ ਜੀ ਮੀਟਿੰਗ ਕਰਕੇ ਅਗਲੇ ਐਲਾਨ ਕੀਤੇ ਜਾਣਗੇ